ਕੌਰ ਫਿੱਡੇ ਕਲਾਂ ਬੀਕੇਯੂ ਏਕਤਾ ਸਿੱਧੂਪੁਰ। ਮੈਂ ਸਾਰੇ ਹੀ ਘਰਾਂ ਵਿੱਚ ਬੈਠੇ ਕਿਸਾਨ ਭਰਾਵਾਂ ਤੇ ਭੈਣਾਂ ਨੂੰ ਬੇਨਤੀ ਕਰਦੀ ਹਾਂ ਕਿ ਅੱਜ ਸਮਾਂ ਘਰਾਂ ਵਿੱਚ ਬੈਠਣ ਦਾ ਨਹੀਂ ਹੈ, ਕਿਉਂਕਿ ਸਾਡੇ ਕਿਸਾਨੀ ਦੇ ਮਸੀਹਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਸਾਡੀ ਕਿਸਾਨੀ ਤੇ ਜਵਾਨੀ ਨੂੰ ਬਚਾਉਣ ਲਈ ਛੱਬੀ ਨਵੰਬਰ ਤੋਂ ਮਰਨ ਵਰਤ ਤੇ ਬੈਠੇ ਨੇ। ਤੇ ਜੇ ਅੱਜ ਕੋਈ ਊਚ ਨੀਚ ਹੋ ਜਾਂਦੀ ਹੈ ਤਾਂ ਅਸੀਂ ਲੱਖਾਂ ਦਾ ਇਕੱਠ ਕਰਕੇ ਲੋਕਾਂ ਨੂੰ ਇਹ ਦਿਖਾਉਂਦੇ ਹਾਂ ਕਿ ਅਸੀਂ ਇਸ ਬੰਦੇ ਪ੍ਰਤੀ ਕਿੰਨੇ ਚਿੰਤਿਤ ਸੀ। ਪਚੱਤਰ ਸਾਲਾਂ ਤੋਂ ਲਗਾਤਾਰ ਤੁਸੀਂ ਵੱਖ-ਵੱਖ ਸਿਆਸੀ ਪਾਰਟੀਆਂ ਨੂੰ ਵੋਟਾਂ ਦੇ ਕੇ ਆਪਣੇ ਹੱਕ ਵੇਚਦੇ ਆਏ ਹੋ, ਪਰ ਅੱਜ ਤੱਕ ਕਿਸੇ ਵੀ ਰਾਜਨੀਤਿਕ ਬੰਦੇ ਨੇ ਤੁਹਾਡੀ ਕਿਸਾਨੀ ਬਚਾਉਣ ਲਈ ਮਰਨ ਵਰਤ ਨਹੀਂ ਰੱਖਿਆ। ਤੇ ਜੇ ਅੱਜ ਡੱਲੇਵਾਲ ਸਾਹਿਬ ਨੇ ਤੁਹਾਡੀ ਕਿਸਾਨੀ ਜਮਾਤ ਬਚਾਉਣ ਲਈ ਮਰਨ ਵਰਤ ਰੱਖਿਆ ਤਾਂ ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਮੋਰਚੇ ਤੇ ਆਈਏ, ਉਹਨਾਂ ਦਾ ਸਾਥ ਦਈਏ। ਤੇ ਜੇ ਕੋਈ ਹੇਰਫੇਰ ਹੋ ਜਾਂਦੀ ਹੈ ਤਾਂ ਫਿਰ ਤੁਹਾਡੀ ਕਿਸਾਨੀ ਨੂੰ ਬਚਾਉਣ ਲਈ ਕਿਸੇ ਨੇ ਵੀ ਅੱਗੇ ਨਹੀਂ ਆਉਣਾ। ਪਰਿਵਾਰ ਦੀ ਚਿੰਤਾ ਤਾਂ ਸਾਰਿਆਂ ਨੂੰ ਹੀ ਹੁੰਦੀ ਹੈ, ਪਰ ਤੁਸੀਂ ਇਹ ਸੋਚੋ ਕਿ ਅੱਜ ਡੱਲੇਵਾਲ ਸਾਹਿਬ ਆਪਣੇ ਪਰਿਵਾਰ ਨੂੰ ਛੱਡ ਕੇ ਸੱਤ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ, ਤੇ ਇਹ ਸਾਡਾ ਹੀ ਫਰਜ਼ ਹੈ ਕਿ ਅਸੀਂ ਡੱਲੇਵਾਲ ਸਾਹਿਬ ਦਾ ਸਾਥ ਦਈਏ, ਬਾਰਡਰਾਂ ਤੇ ਆਈਏ ਤੇ ਵੱਧ ਤੋਂ ਵੱਧ ਗਿਣਤੀ ਇੱਥੇ ਵਧਾਈਏ। ਤੇ ਹੁਣ ਆਪਾਂ ਇੱਥੇ ਨਾਅਰੇ ਲਾਵਾਂਗੇ ਤੇ ਤੁਸੀਂ ਨਾਅਰੇ ਇੰਨੀ ਉੱਚੀ ਆਵਾਜ਼ 'ਚ ਲਾਉਣੇ ਨੇ ਕਿ ਜਿਹੜੀ ਕੇਂਦਰ ਸਰਕਾਰ ਹੈ ਉਹ ਸੁੱਤੀ ਪਈ ਹੈ ਤੇ ਉਹਦੀ ਕੰਨਾਂ ਵਿੱਚ ਆਪਣੇ ਨਾਅਰੇ ਗੂੰਜਣ, ਉੱਠੇ ਤੇ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਵੇ। ਅਬ ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਬੀਜੇਪੀ ਸਰਕਾਰ ਬੀਜੇਪੀ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਡੱਲੇਵਾਲ ਸਾਹਿਬ ਤੁਹਾਡੀ ਸੋਚ ਤੇ
ਮੁਰਦਾਬਾਦ। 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 ਜਿੰਦਾਬਾਦ। ਜਿੰਦਾਬਾਦ। ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ। ਜਿੰਦਾਬਾਦ। ਇਹਦੀ ਬਣਾਉਣੀ, ਉਹ ਵੀ ਬਣਾਉਣੀ।
ਬਹੁਤ ਬਹੁਤ ਧੰਨਵਾਦ ਬੇਟੀ ਜਮੀਤ ਕੌਰ ਦਾ। ਮੈਂ ਬੇਨਤੀ ਕਰਾਂ ਭੈਣ ਪਰਮਜੀਤ ਕੌਰ ਮਹਿਮਾ ਸਵਾਈ, ਆਓ ਜੀ।
ਪੰਡਾਲ ਵਿੱਚ ਜੁੜ ਬੈਠੇ ਸੰਘਰਸ਼ੀ ਯੋਧਿਓ ਤੇ ਮੇਰੀਆਂ ਬਹੁਤ ਹੀ ਸਤਿਕਾਰਯੋਗ ਮਾਵਾਂ ਤੇ ਭੈਣੋ, ਆਓ ਆਪਾਂ ਗੱਜ ਕੇ ਫਤਿਹ ਦੀ ਸਾਂਝ ਪਾਈਏ ਤਾਂ ਜੋ ਕਿ ਇਹ ਗੂੰਜ ਗੂੰਗੀ ਤੇ ਬੋਲੀ ਸਰਕਾਰ ਦੇ ਕੰਨਾਂ ਵਿੱਚ ਆਵਾਜ਼ ਪਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਿਛਲੇ ਦਸ ਮਹੀਨਿਆਂ ਤੋਂ ਬਹੁਤ ਹੀ ਉਤਾਰ ਚੜ੍ਹਾਅ ਦੇਖੇ, ਠੰਡ ਵੀ ਦੇਖੀ, ਗਰਮੀ ਅੱਤ ਦੀ ਗਰਮੀ ਵੀ ਦੇਖੀ ਤੇ ਭਾਜਪਾ ਸਰਕਾਰ ਦਾ ਅੱਤ ਦਾ ਤਸ਼ੱਦਦ ਵੀ ਦੇਖਿਆ ਤੇ ਕਿਸਾਨਾਂ ਦੀਆਂ ਜਾਨਾਂ ਕੁਰਬਾਨ ਹੁੰਦੀਆਂ ਵੀ ਦੇਖੀਆਂ। ਤੇ ਹੁਣ ਦੇਖ ਰਹੇ ਆ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਮਰਨ ਵਰਤ ਤੇ ਆ। ਸੋ ਆਪਾਂ ਨੂੰ ਪਿੰਡਾਂ ਦੇ ਵਿੱਚੋਂ ਵੱਧ ਤੋਂ ਵੱਧ ਇਕੱਠ ਵਧਾਉਣਾ ਚਾਹੀਦਾ, ਰਲ ਮਿਲ ਕੇ ਆਪਾਂ ਇਹ ਮੋਰਚਾ ਫਤਿਹ ਕਰੀਏ। ਜੇਕਰ ਆਪਾਂ ਇਹ ਮੋਰਚਾ ਫਤਿਹ ਕਰਦੇ ਆ ਤਾਂ ਅਗਲੇ ਸੌ ਸਾਲ ਤੱਕ ਆਪਾਂ ਨੂੰ ਦਿੱਲੀ ਵੱਲ ਜਾਣ ਦੀ ਲੋੜ ਨਹੀਂ ਪੈਣੀ। ਬਾਕੀ ਧੰਨਵਾਦ ਕਰਦੇ ਆ ਸਰਦਾਰ ਸੁਖਜੀਤ ਸਿੰਘ ਹਰਦੋ ਝੰਡੇ ਜੀ ਦਾ, ਜਿਨ੍ਹਾਂ ਦੀ ਵਾਰੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਤੋਂ ਬਾਅਦ ਸੀ ਤੇ ਉਹਨਾਂ ਨੇ ਗੈਰ ਮੌਜੂਦਗੀ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਜਗ੍ਹਾ ਤੇ ਬੈਠੇ। ਉੱਥੇ ਆਪਾਂ ਨੂੰ ਪਤਾ ਕਿ ਡੱਲੇਵਾਲ ਸਾਹਿਬ ਨੇ ਮਰਨ ਵਰਤ ਸ਼ੁਰੂ ਕੀਤਾ। ਜਿੱਥੇ ਇਹਨਾਂ ਨੇ ਬਾਰਾਂ ਵਜੇ ਸ਼ੁਰੂ ਕਰਨਾ ਸੀ, ਉੱਥੇ ਇਹਨਾਂ ਨੂੰ ਜਦੋਂ ਹੀ ਪੁਲਿਸ ਨੇ ਆਪਦੀ ਹਿਰਾਸਤ ਦੇ ਵਿੱਚ ਲਿਆ ਤੇ ਇਹਨਾਂ ਨੇ ਉਸੇ ਟਾਈਮ ਹੀ ਵਰਤ ਸ਼ੁਰੂ ਕੀਤਾ। ਇੱਥੇ ਸਰਦਾਰ ਸੁਖਜੀਤ ਸਿੰਘ ਹਰਦੋ ਝੰਡੇ ਜੀ ਨੇ ਵਰਤ ਸ਼ੁਰੂ ਕੀਤਾ। ਦੇਖੋ ਭਰਾਵੋ, ਸਰਦਾਰ ਜਗਜੀਤ ਸਿੰਘ ਆਪਣੀ ਧੜਕਣ ਆ। ਜੇਕਰ ਇਹ ਧੜਕਣ ਰੁਕਣ ਤੋਂ ਬਾਅਦ ਆਪਾਂ ਮੋਰਚਾ ਜਿੱਤਦੇ ਆ ਤਾਂ ਆਪਣੀ ਇਹ ਜਿੱਤ ਜਿੱਤ ਨਹੀਂ ਹੋਊਗੀ, ਸਭ ਤੋਂ ਵੱਡੀ ਹਾਰ ਹੋਊਗੀ। ਕਿਉਂਕਿ ਆਪਾਂ ਨੂੰ ਅਪੀਲ ਆ, ਗੁਜ਼ਾਰਿਸ਼ ਆ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਕਿ ਇਹ ਤਾਂ ਆਪਾਂ ਨੂੰ ਪਤਾ ਵੀ ਪਿਛਲੇ ਦੋ ਦਿਨਾਂ ਤੋਂ ਆਪਣਾ ਇਕੱਠ ਬਹੁਤ ਵੱਧ ਰਿਹਾ ਤੇ ਕੋਸ਼ਿਸ਼ ਕਰੀਏ ਆਪਾਂ ਰਲ ਮਿਲ ਕੇ ਮੋਰਚਾ ਫਤਿਹ ਕਰਨ ਦੀ। ਤੇ ਜੇਕਰ ਆਪਾਂ ਇਹ ਮੋਰਚਾ ਫਤਿਹ ਕਰਦੇ ਆ, ਆਪਾਂ ਆਪਣੀ ਜਵਾਨੀ ਤੇ ਕਿਸਾਨੀ ਨੂੰ ਬਚਾਉਣ ਦੇ ਵਿੱਚ ਸਫਲ ਹੁੰਦੇ ਆ। ਸੋ ਆਓ ਰਲ ਮਿਲ ਕੇ ਸਭ ਤੋਂ ਵੱਧ ਆਪਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ ਸਾਥ ਦਈਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਭੈਣ ਪਰਮਜੀਤ ਕੌਰ ਦਾ। ਮੈਂ ਬੇਨਤੀ ਕਰਾਂ ਗੁਰਸਾਹਿਬ ਸਿੰਘ ਜੀ, ਪ੍ਰੈਸ ਸਕੱਤਰ, ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ, ਉਸ ਤੋਂ ਅਗਲੇ ਬੁਲਾਰੇ।